ਜਨਮ ਸਥਾਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਪਿੰਡ ਕਾਲੇ ਕਨੂਪੁਰ, ਅੰਮ੍ਰਿਤਸਰ ਵਿਖੇ ਮੈਡਿਕ ਏਡ ਹਸਪੀਟਲ ਅਤੇ ਡਾਕਟਰ ਮਨੂ ਸੰਧੂ ਵੱਲੋਂ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਹਸਪੀਟਲ ਦੇ ਮਾਹਿਰ ਡਾਕਟਰਾਂ ਵੱਲੋਂ ਕੰਨ, ਨੱਕ ਅਤੇ ਗਲੇ, ਛਾਤੀ ਅਤੇ ਸਾਹ, ਸ਼ੂਗਰ ਅਤੇ ਬੀਪੀ ਅਤੇ ਦਿਲ ਦੇ ਰੋਗਾਂ ਦੇ ਫ੍ਰੀ ਚੈੱਕਅਪ ਕੀਤੇ ਗਏ। ਇਸ ਮੌਕੇ ਹਸਪੀਟਲ ਦੇ ਡਾਕਟਰ ਰਵਨੀਤ ਸਿੰਘ ਗਰੋਵਰ ਨੇ ਉਚੇਚੇ ਤੌਰ ਤੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦੇ ਹਸਪੀਟਲ ਦੇ ਮਾਹਿਰ ਡਾਕਟਰਾਂ ਵੱਲੋਂ ਰੋਗੀਆਂ ਦੇ ਫ੍ਰੀ ਟੈਸਟ ਕੀਤੇ ਗਏ ਹਨ। ਉਹਨਾਂ ਕਿਹਾ ਕਿ ਇਸ ਕੈਂਪ ਦਾ ਮਕਸਦ ਹੈ ਕਿ ਜੋ ਮਰੀਜ਼ ਆਪਣਾ ਮਹਿੰਗਾ ਇਲਾਜ ਕਰਵਾਉਣ ਤੋਂ ਅਸਮਰੱਥ ਹਨ, ਉਹਨਾਂ ਦੇ ਟੈਸਟ ਕਰਕੇ ਉਹਨਾਂ ਨੂੰ ਇਲਾਜ ਸੰਬੰਧੀ ਸਹੀ ਸਲਾਹ ਦਿੱਤੀ ਜਾਂਦੀ ਹੈ। ਇਸ ਮੌਕੇ ਅਰਸ਼ਦੀਪ ਕੌਰ, ਦਿਲਬਾਗ ਸਿੰਘ, ਰਣਜੀਤ ਕੌਰ, ਸਲੀਮ, ਅੰਗਦ ਸਿੰਘ ਅਤੇ ਰਾਘਵ ਮੋਲਾ ਵੀ ਮੌਜੂਦ ਸਨ।
ਇਸ ਕੈਂਪ ਦੇ ਵਿੱਚ ਸਾਡੇ ਹਸਪਤਾਲ ਵੱਲੋਂ ਸਪੈਸ਼ਲਿਸਟ ਡਾਕਟਰਸ ਨੇ ਆ ਕੇ ਦੇਖਿਆ, ਜਿਹਦੇ ਵਿੱਚ ਮੈਡੀਸਿਨ ਦੇ ਡਾਕਟਰ, ਚੈਸਟ ਦੇ ਡਾਕਟਰ, ਕੰਨ ਨੱਕ ਗਲੇ ਦੇ ਡਾਕਟਰ ਅਤੇ ਜਨਰਲ ਅਤੇ ਲੈਪਰੋਸਕੋਪਿਕ ਸਰਜਰੀ ਦੇ ਡਾਕਟਰਸ ਨੇ ਆ ਕੇ ਪੇਸ਼ੈਂਟਸ ਦਾ ਚੈੱਕਅਪ ਕੀਤਾ। ਤੋ ਇਸ ਚੈੱਕਅਪ ਦੇ ਵਿੱਚ ਕਿਉਂਕਿ ਸਾਰਾ ਚੈੱਕਅਪ ਸਪੈਸ਼ਲਿਸਟ ਡਾਕਟਰਸ ਨੇ ਕੀਤਾ ਹੈ ਤੇ ਪੇਸ਼ੈਂਟਸ ਨੂੰ ਇੱਕ ਸਹੀ ਰਾਏ ਦਿੱਤੀ ਗਈ। ਜਿਹੜੇ ਕਿ ਪੇਸ਼ੈਂਟਸ ਹਸਪਤਾਲਾਂ ਵਿੱਚ ਖਰਚਾ ਕਰਕੇ ਨਹੀਂ ਚੈੱਕਅਪ ਕਰਾ ਸਕਦੇ, ਉਹਨਾਂ ਨੂੰ ਫ੍ਰੀ ਵੀ ਚੈੱਕਅਪ ਕੀਤਾ ਗਿਆ। ਉਹਨਾਂ ਦੇ ਟੈਸਟ ਜਿਵੇਂ ਕਿ ਸਾਹ ਦਾ ਟੈਸਟ ਤੇ ਸੁਣਵਾਈ ਦਾ ਟੈਸਟ, ਸ਼ੂਗਰ ਦੇ ਟੈਸਟ, ਇਹ ਵੀ ਸਾਰੇ ਟੈਸਟ ਜਿਹੜੇ ਨੇ ਫ੍ਰੀ ਆਫ ਕਾਸਟ ਕੀਤੇ ਗਏ ਨੇ।
ਵਾਰਡ।